ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਪਿੰਡ ਤੋਂ ਅਸੀਂ ਵਾਪਸ ਆ ਰਹੇ ਹਾਂ ਤੇ ਮੋਹਾਲੀ ਜਾਂਦੇ ਜਾਂਦੇ ਰਸਤੇ 'ਚ ਇੱਕ ਜਗ੍ਹਾ ਦਿਖੀ, ਇੱਕ ਗੋਡਾਊਨ ਜਿਹਾ ਦਿਖਿਆ, ਵੇਅਰ ਹਾਊਸ ਦਿਖਿਆ। ਜਦੋਂ ਵੀ ਇੱਥੋਂ ਪਿੰਡ ਤੋਂ ਆਂਦੇ ਹੋਏ ਮੋਹਾਲੀ ਜਾਂਦੇ ਸੀ ਘਰ ਵਾਪਸ, ਤੇ ਇੱਥੇ ਆਹ ਗੋਡਾਊਨ ਦੇਖਦੇ ਹੁੰਦੇ ਸੀ, ਕਾਫੀ ਰਸ਼ ਜਿਹਾ ਹੁੰਦਾ ਸੀ। ਮੈਂ ਅੱਜ ਕਿਰਨ ਨੂੰ ਕਿਹਾ, ਮੈਂ ਕਿਹਾ ਕਿਉਂ ਨਾ ਆਪਾਂ ਇੱਥੇ ਰੁੱਕ ਕੇ ਜਾ ਕੇ ਦੇਖੀਏ ਵੀ ਕੀ ਚੀਜ਼ ਹੈ, ਤੇ ਇੱਥੇ ਲਿਖਿਆ ਹੁੰਦਾ ਲੋ ਪ੍ਰਾਈਸ ਹਰੇਕ ਚੀਜ਼ ਦਾ। ਚੈੱਕ ਕਰਦੇ ਹਾਂ ਨਾ, ਜੇ ਕੋਈ ਚੀਜ਼ ਵਾਕਈ ਲੋ ਲੱਗਿਆ ਤਾਂ ਲੈ ਵੀ ਲਾਂਗੇ। ਹਾਂ ਜੀ, ਇੱਥੇ ਹਾਈਵੇ ਦੇ ਉੱਪਰ ਹੀ ਹੈ ਜੀ ਇਹ, ਬਾਏ ਲੋ ਲਿਖਿਆ ਹੋਇਆ, ਟਰਾਲੀ ਗਰੋਸਰੀ। ਉਹ ਸਕਰੀਨ ਚੱਲਣ ਡਈ ਇਹਨਾਂ ਦੀ, ਅੰਦਰ ਕੀ ਕੁਛ ਹੈ ਤੇ ਦੇਖਦੇ ਆ ਅੰਦਰ। ਹਾਈਵੇ ਇਹ ਜੀਰਕਪੁਰ ਚੰਡੀਗੜ੍ਹ ਹਾਈਵੇ ਹੈ, ਨਹੀਂ ਨਹੀਂ ਪਟਿਆਲਾ, ਇੱਧਰਲੀ ਸਾਈਡ ਪਟਿਆਲਾ ਹੈ ਤੇ ਇੱਧਰਲੀ ਸਾਈਡ ਚੰਡੀਗੜ੍ਹ ਹੈ। ਇਹ ਗਡਾਊਨ ਹੈ, ਦੇਖਦੇ ਆ ਅੰਦਰ ਹਿਸਾਬ ਕਿਤਾਬ। ਗਡਾਊਨ ਤਾਂ ਕਾਫੀ ਵੱਡਾ ਹੈ, ਅੰਦਰੋਂ ਦੇਖਦੇ ਹਾਂ ਕਿੰਨਾ ਕੁ ਵੱਡਾ। ਹੂੰ ਵਾਹ, ਬੁੱਧਾ ਦੀ ਉਹ ਫੋਟੋ ਹੈ ਨਾ। ਰੇਟ ਠੀਕ ਹੈ ਯਾਰ, ਹੂੰ ਸੀਰੀਅਸਲੀ ਰੇਟ ਠੀਕ ਹੈ। ਪੇਂਟਿੰਗਸ ਵਗੈਰਾ ਕਾਫੀ ਕੁਛ ਹੈ ਸਮਾਨ ਯਾਰ ਇੱਥੇ ਤਾਂ, ਇੱਕ ਕਿਸਮ ਦਾ ਪੂਰਾ ਇਹ ਹੋਮ ਸੈਂਟਰ ਵਰਗਾ ਹਿਸਾਬ ਕਿਤਾਬ ਹੈ। ਕਿਰਨ ਨੂੰ ਤਾਂ ਵਧੀਆ ਥਾਂ ਤੇ ਲਿਆਇਆ। ਵਾਓ, ਕਿੰਨਾ ਸੋਹਣਾ ਟੀ ਸੈੱਟ ਹੈ ਨਾ।
ਕਿੰਨਾ ਮਹਿੰਗਾ ਪਰ ਇਹ।
ਇਹ ਮਹਿੰਗਾ ਹੈ, ਪੈਂਤੀ ਸੌ ਦਾ, ਪੰਤਾਲੀ ਸੌ। ਐਸੀ ਥਾਂ ਤੇ ਲਿਆਇਆ ਕਿਰਨ ਨੂੰ। ਕਿਰਨ ਕਹਿੰਦੇ ਇਹ ਤਾਂ ਵੀ ਵਧੀਆ ਥਾਂ, ਇੱਥੇ ਤਾਂ ਮੈਂ ਆਉਣਾ ਪਸੰਦ ਕੀਤਾ। ਹੂੰ ਆ ਪੱਖਾ, ਹਾਂ ਕਿੰਨਾ ਵੱਡਾ ਪੱਖਾ ਤੁਹਾਡੀ ਦੀ, ਇਹ ਤਾਂ ਹੈਲੀਕਾਪਟਰ ਦਾ ਪੱਖਾ ਲੱਗਦਾ। ਇਹ ਜ਼ਿਆਦਾ ਵੱਡਾ ਨਹੀਂ। ਲਓ ਜੀ, ਓਕੇ ਕੰਮ
ਮੈਂ ਨਹੀਂ, ਤੁਸੀਂ ਦੱਸੋ ਓਕੇ ਆ? ਤੁਹਾਨੂੰ ਖੁਸ਼ ਕੀਤਾ ਅੱਜ ਮੈਂ।
ਬਹੁਤ ਹੈ। ਉਹ ਯਾਰ ਬਾਲੇ ਸਸਤੇ ਐਡੀ ਦਾ,
ਓਰੀਜਨਲ ਬ੍ਰਾਂਡ ਦੀ ਚੀਜ਼ ਲੈ ਕੇ ਦਿੱਤੀ ਸਸਤੇ
ਐਡੀਦਾਸ ਦੇ ਸ਼ੂਜ਼ ਦੱਸੋ ਕਿੰਨੇ ਦੇ ਮਿਲਣੇ, ਇੱਧਰ ਮੂੰਹ ਕਰਕੇ ਦੱਸੋ।
ਬਾਈ ਸੌ ਦੇ।
ਬਾਈ ਸੌ ਦੇ ਐਡੀਦਾਸ ਦੇ ਓਰੀਜਨਲ ਸੱਤਰ ਪਰਸੈਂਟ ਡਿਸਕਾਊਂਟ ਤੇ, ਫਿਲਾ ਦੇ ਚੌਦਾਂ ਸੌ ਦੇ। ਆਪਾਂ ਦੋਨੋਂ ਲੈ ਲਏ। ਕਾਫੀ ਵੱਡਾ ਜੀ ਇੱਧਰ ਹੈ ਨਾ। ਆਪਾਂ ਏਸੀਆਂ ਵੱਲ ਚੱਲੀਏ ਕਿਰਨ, ਏਸੀ ਵੱਲ ਚੱਲੀਏ, ਏਸੀ ਦੇਖ ਲਈਏ ਪਹਿਲਾਂ।
ਹਾਂ ਹਾਂ
ਮੇਨ ਚੀਜ਼ ਜਿਹੜੀ ਦੇਖਣ ਆਏ ਸੀ ਪਹਿਲਾਂ ਉਹ ਦੇਖ ਲੈਣਾ, ਇਹ ਬਾਅਦ ਚ ਦੇਖ ਲਾਂਗੇ।
ਉਹ ਲੈਣੇ ਮੈਂ ਨਟਸ ਵਗੈਰਾ ਪਾਉਣ ਵਾਸਤੇ, dry fruits tray ਲੈਣੀ ਆ।
Dry fruits tray ਦੇਖ ਲਓ, ਇੱਥੇ ਵਾਧੂ ਪਈਆਂ ਹੋਣਗੀਆਂ।
ਚਾਹ ਬਿਸਕੁਟ ਵਾਸਤੇ ਨਹੀਂ।
ਲੈ ਲਓ। ਖਰਾਬ ਹੋ ਗਏ ਨੇ, ਆਹ ਲੈ ਲਓ। ਦੇਖੋ ਲਓ ਜੀ, ਉੱਥੋਂ ਨਿਕਲ ਕੇ ਆਪਣੇ ਜਿਹੜਾ ਮਾਰਟ ਮੂਟ ਜਿਹਾ ਸੀ ਉੱਥੋਂ ਆ ਕੇ ਆਪਾਂ ਆ ਗਏ ਜੀ ਫਸਟ ਕਰਾਈ। ਇਬਾਦਤ ਲਈ ਕੁਝ ਲੈ ਲਈ ਆਪਾਂ, ਸੋਹਣਾ ਸੋਹਣਾ ਸਮਾਨ ਹੈ। ਮੋਹਾਲੀ ਪੰਜ ਫੇਜ਼ ਖਾਸਾ ਕੁਛ ਹੈ ਇੱਥੇ, ਪਰ ਆਪਾਂ ਤਾਂ ਜਾਣਾ ਜੀ ਇੱਥੇ ਆਪਣੇ ਕਾਕੇ ਦੀ ਕੁਛ ਸਮਾਨ ਲੈਣ ਲਈ।
ਉਹ ਜਾ ਰਿਹਾ ਆਪਣੇ ਮਾਮਾ ਨਾਲ।
ਪਹੁੰਚ ਗਏ ਸੀ ਘਰ, ਰਸਤੇ 'ਚ ਰੁਕ ਗਏ ਸੀ ਥੋੜਾ ਜਿਹਾ, ਕਿਉਂਕਿ ਸ਼ਿੱਪੀ ਕਹਿੰਦੇ ਸੀ ਕਿ ਆਪਾਂ ਉੱਥੇ ਇੱਕ ਵਾਰੀ ਵੇਖ ਲਈਏ ਏਸੀ ਵਗੈਰਾ ਦਾ ਰੇਟ ਤੇ।
ਏਸੀ ਦਾ ਮੈਨੂੰ ਬਰਾਬਰ ਹੀ ਲੱਗਿਆ ਜੋ
ਹਾਂ, ਏਸੀ ਥੋੜਾ ਮਤਲਬ ਉਹਨਾਂ ਦੇ ਰੇਟ ਹਾਈ, ਇਲੈਕਟ੍ਰੋਨਿਕ ਸਮਾਨ ਜਿਹੜਾ ਸੀ ਨਾ ਉਹਨਾਂ ਦਾ ਹਾਈ ਸੀ, ਪ੍ਰਾਈਸ ਇੰਨੇ ਮੈਨੂੰ ਨਾਰਮਲ ਨਹੀਂ ਲੱਗੇ। ਬਟ ਹੋਰ ਚੀਜ਼ਾਂ 'ਚ ਆਪਸ਼ਨ ਬਹੁਤ ਸੀ, ਜਿਵੇਂ ਸ਼ਿੱਪੀ ਨੇ ਸ਼ੂਜ਼ ਵਗੈਰਾ ਦੇਖ ਲਏ, ਉਹ ਸਸਤੇ ਸੀ ਹਨਾ ਬ੍ਰਾਂਡ ਦੇ ਵਿੱਚ।
ਐਡੀਦਾਸ ਐਡੀਦਾਸ ਦਾ ਵਧੀਆ ਸੀ।
ਫਿਲਾ ਦਾ ਵੀ ਅੱਛਾ ਸੀ ਹਨਾ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਆਖਿਆ ਵੀ ਅਸੀਂ ਸੋਚਿਆ ਕਿ ਚੱਲ ਹੁਣ ਅੱਜ ਆਪਣਾ ਅੱਧਾ ਦਿਨ ਤਾਂ ਲੰਘ ਹੀ ਗਿਆ ਵਾ ਤੇ ਆਪਾਂ ਕੱਲ ਪਰਸੋਂ ਵੀ ਨਿਕਲਣਾ ਹੀ ਆ ਇਬਾਦਤ ਦਾ ਸਮਾਨ ਲੈਣ ਵਾਸਤੇ, ਤੇ ਆਪਾਂ ਅੱਜ ਹੀ ਉਧਰ ਬਾਹਰੋਂ ਬਾਹਰ ਹੋਮਨੇ ਆ। ਤੇ ਫਿਰ ਅਸੀਂ ਅੱਜ ਹੀ ਫਸਟ ਕਰਾਈ ਉਧਰ ਜਾ ਆਏ ਸੀ ਬਾਹਰੋਂ ਬਾਹਰ, ਤੇ ਇਬਾਦਤ ਦੀ ਇੱਕ ਅੱਜ ਉਹਦੇ ਲਈ ਇੱਕ ਖਿਡੌਣਾ ਲੈ ਕੇ ਆਏ ਆ।
ਹੂੰ
ਉਹਨੂੰ ਇੰਨਾ ਵਧੀਆ ਲੱਗਾ ਵਾ, ਰੈਸਟ ਮੋਡ ਤੇ ਆ ਉਹਦੇ ਵਿੱਚ।
ਆਓ ਤੁਹਾਨੂੰ ਮਿਲਾਨੇ IBADAT KAUR ਨਾਲ, ਰੈਸਟ ਮੋਡ ਕਿਵੇਂ ਕਰ ਰਹੀ ਹੈ। ਆ ਦੇਖੋ, ਓਏ ਇਬਾਦਤ ਦਾ ਨਵਾਂ ਸਟ੍ਰੋਲਰ ਹੈ, ਦੇਖੋ ਕਿੰਨੀ ਖੁਸ਼। ਓਏ ਕੱਦੂ ਕੱਦੂ।
ਹੁਣ ਸਾਡੇ ਨਾਲ ਥੱਲੇ ਵਾਕ ਕਰਨ ਜਾਇਆ ਕਰੂਗੀ ਇਹ।
ਹਾਂ, ਉੱਥੇ ਉੱਥੇ ਪਹਿਲਾਂ ਰੋਣ ਲੱਗ ਗਈ ਸੀ ਫਸਟ ਕਰਾਈ ਜਦੋਂ ਇਹਨੂੰ ਉਹਨਾਂ ਨੂੰ ਮੈਂ ਕਹਿ ਤਾ, ਮੈਂ ਕਿ ਇੱਕ ਵਾਰੀ ਇਹਨੂੰ ਅਸੈਂਬਲ ਕਰ ਦਿਓ।
ਹਾਂ
ਉਹਨਾਂ ਨੇ ਖੋਲ ਕੇ ਸਾਰਾ ਇਹਨੂੰ ਅਸੈਂਬਲ ਅਸੈਂਬਲ ਕਰਤਾ ਸੀ। ਉਸੇ ਟਾਈਮ ਇਹਨੂੰ ਸਟ੍ਰੋਲਰ 'ਚ ਸਵਾ ਦਿੱਤਾ, ਉਸੇ ਟਾਈਮ ਸ਼ਾਂਤ ਤੇ ਖੁਸ਼।
ਹਾਂ,
ਚਲੋ ਜੀ, ਵਧੀਆ ਹੋ ਗਿਆ। ਇਬਾਦਤ ਇਹ ਲਿਆਉਣਾ ਤਾਂ ਸੀ, ਚਲੋ।
ਜ਼ਰੂਰੀ ਸੀ ਪਤਾ ਕਿਉਂ? ਕਿਉਂਕਿ ਜਿੱਦਾਂ ਹੁਣ ਮੰਨ ਲਓ ਅਸੀਂ ਨੀਚੇ ਥੋੜਾ ਬਾਹਰ ਅੰਦਰ ਥੋੜੀ ਬਾਹਰ ਦੀ ਹਵਾ ਵੀ ਬੱਚੇ ਲਈ ਬੈਸਟ ਹੁੰਦੀ ਹਨਾ।
ਹੂੰ
ਸ਼ਾਮ ਨੂੰ ਚੱਲ ਜਾਓ ਜਾਂ ਸਵੇਰੇ ਸਵੇਰੇ ਚਲੋ ਥੋੜੀ ਥੋੜੀ ਠੰਡ ਹੁੰਦੀ ਆ, ਪਰ ਸਰਦੀ ਕਰਕੇ ਆਪਾਂ ਨਹੀਂ, ਪਰ ਹੁਣ ਮੌਸਮ ਚੇਂਜ ਹੋ ਗਿਆ, ਹੁਣ ਅਸੀਂ ਸ਼ਾਮ ਨੂੰ ਜਿਵੇਂ ਵਾਕ ਤੇ ਜਾਇਆ ਕਰਾਂਗੇ ਤੇ ਸਾਡੇ ਨਾਲ ਜਾਇਆ ਕਰੂਗੀ, ਫਰੈਸ਼ ਏਅਰ ਲਿਆ ਕਰੂਗੀ ਇਹ ਵੀ।
ਹੂੰ
ਏਦਾਂ ਲੰਮੇ ਪੈ ਕੇ ਲੈ ਜਾ ਸਕਦੇ ਨਾ ਆਪਾਂ ਇਹਨੂੰ।
ਹਾਂ, ਲੰਮੇ ਉਹੀ ਇਹ ਜਿਨ੍ਹਾਂ ਨੂੰ ਪਤਾ ਹੈ ਸਟ੍ਰੋਲਰ ਜਿਨ੍ਹਾਂ ਕੋਲ ਹੈਗੇ ਉਹਨਾਂ ਨੂੰ ਪਤਾ ਹੀ ਹੋਏਗਾ। ਚਲੋ ਆਪਾਂ ਕੀ ਨਵੀਂ ਚੀਜ਼ ਦਿਖਾ ਰਿਹਾ, ਬਟ ਇਹ ਤਿੰਨ ਤਿੰਨ ਇਹਦੇ ਐਂਗਲ ਬਣ ਜਾਂਦੇ ਨੇ, ਰਿਕਲਾਈਨਰ, ਸਿੱਧਾ ਬੈਠਣ ਵਾਲਾ ਤੇ ਲੇਟਣ ਵਾਲਾ।
ਹੂੰ। ਉਹ ਕੀ ਕਰ ਰਹੀ?
ਫਿਲਹਾਲ ਤਾਂ ਲੇਟ ਕੇ ਜਾਏਗੀ, ਨਾਲੇ ਡਬਲ ਸਾਈਡਡ ਹੈ। ਮਤਲਬ ਫਿਲਹਾਲ ਇਸ ਇਸ ਨੂੰ ਅਸੀਂ ਆਪਣੇ ਵੱਲ ਫੇਸ ਕਰਕੇ ਰੱਖਿਆ ਹੋਇਆ ਵੀ ਆਪਣੇ ਰੋੜ ਕੇ ਲੈ ਜਾਈਏ, ਵੀ ਅਸੀਂ ਦੇਖਦੇ ਜਾਈਏ, ਸਾਨੂੰ ਦੇਖਦੀ ਜਾਏ, ਹਨਾ।
ਹਾਂ
ਤੇ ਇਹ ਘੁੰਮ ਕੇ ਪਰਲੀ ਸਾਈਡ ਵੀ ਹੋ ਜਾਂਦਾ ਕਿ
ਹਾਂ ਹਾਂ, ਮਤਲਬ ਦੋਨੋਂ ਸਾਈਡ ਰਿਵਰਸੀਬਲ ਵਾਲਾ ਲਿੱਤਾ ਹੋਇਆ।
ਰਿਵਰਸੇਬਲ ਹੈਗਾ। ਤੇ ਨਾਲ ਇਹਦੀ ਜਿਹੜੀ ਆ ਕਨੋਪੀ ਆ ਉੱਪਰ ਵਾਲੀ ਕਾਫੀ ਵੱਡੀ ਹੈ, ਮਤਲਬ ਪੂਰੀ ਧੁੱਪ ਦਾ ਬਚਾਅ ਕਰਨ ਵਾਲੀ ਕਨੋਪੀ ਬਹੁਤ ਵੱਡੀ ਆ।
ਹਾਂ,
ਅਸੀਂ ਤਾਂ ਸਪੈਸ਼ਲ ਇਹ ਵਾਲਾ ਲਿੱਤਾ। ਇਹਦੀ ਕਨੋਪੀ ਸਾਨੂੰ ਬਹੁਤ ਵਧੀਆ ਲੱਗੀ। ਇੱਕ ਪਸੰਦ ਤਾਂ ਸਾਨੂੰ ਇਹਦਾ ਕੀਕੂ ਦਾ ਵੀ ਆਇਆ ਸੀ।
ਤੇ ਬਾਕੀ ਹਾਂ, ਬਟ ਇਹੀ ਥੋੜਾ ਇਹ ਵੀ ਵੇਖਿਆ ਨਾ ਕਿ ਕੱਲ ਨੂੰ ਜਿਵੇਂ ਟਰੈਵਲ ਵਗੈਰਾ ਕਰਨਾ ਤੇ ਉੱਥੇ ਵੀ ਸਾਨੂੰ ਈਜ਼ੀ ਹੋਵੇ, ਲਾਈਟ ਵੇਟ ਹੋਵੇ, ਉਹ ਵੀ ਚੀਜ਼ ਧਿਆਨ 'ਚ ਰੱਖ ਕੇ ਲੈਣੀ ਪਈ ਸਾਨੂੰ ਨਾ।
ਹੂੰ ਕੀਕੂ ਦਾ ਬਹੁਤ ਵਧੀਆ ਸੀ, ਲੇਕਿਨ ਉਹ ਸਿੰਗਲ ਸਾਈਡਡ ਸੀ, ਜਿਵੇਂ ਡੰਡਾ ਦੋਨੋਂ ਸਾਈਡ ਹੋ ਜਾਂਦਾ, ਉਹ ਸਿੰਗਲ ਸਾਈਡਡ ਸੀ। ਅਸੀਂ ਬੱਚੇ ਦੇ ਫੇਸ ਵੱਲ ਫੇਸ ਕਰਕੇ ਚਲਾ ਨਹੀਂ ਸਕਦੇ ਸੀ।
ਸਹੀ ਗੱਲ, ਫਿਰ ਇਸ ਕਰਕੇ ਅਸੀਂ ਤਾਂ ਨਹੀਂ ਲਿਆ।
ਇਸ ਕਰਕੇ ਅਸੀਂ ਆਹ ਲੈ ਲਿਆ, ਸਾਨੂੰ ਵਧੀਆ ਲੱਗਿਆ।
ਹੂੰ
ਹੁਣ ਨਜ਼ਾਰੇ ਲੈ ਰਹੀ ਹੈ, ਇਹਨੂੰ ਘੁਮਾ ਫਿਰਾ ਲਿਆਇਆ ਕਰਾਂਗੇ ਹੁਣ ਆਰਾਮ ਦੇ ਨਾਲ, ਸ਼ਾਮ ਨੂੰ ਵਾਕ ਵੂਕ ਤੇ ਜਾਇਆ ਕਰਾਂਗੇ। ਤੇ ਉਸ ਤੋਂ ਇਲਾਵਾ ਉਹ ਪਿਆ ਇਹਦੇ ਥੈਲੇ ਥੁਲੇ ਜਿਹੇ ਪਏ ਨੇ, ਇਹਦੇ ਕੱਪੜੇ ਕੁੱਪੜੇ, ਹੋਰ ਛੋਟਾ ਮੋਟਾ ਸਮਾਨ ਇਹਦਾ ਕਾਫੀ ਲਿੱਤਾ ਹੈ IBADAT KAUR ਦਾ।
ਹੂੰ IBADAT KAUR ਐ ਸੋਨਾ।
ਚਲੋ ਜੀ, ਹੁਣ ਥੋੜੀ ਦੇਰ ਰੈਸਟ ਕਰ ਲਈ, because ਥਕਾਵਟ ਬਹੁਤ ਹੋ ਜਾ ਰਿਹਾ ਫੀਲ ਕਰ ਰਿਹਾ ਮੈਂ। ਮੈਂ ਥੋੜੀ ਦੇਰ ਆਪਣਾ ਨਾ ਰੈਸਟ ਮੋਡ ਤੇ ਜਾਂਦੇ ਹਾਂ, ਬਾਅਦ 'ਚ ਦੇਖਦੇ ਹਾਂ ਕੀ ਕਰਨਾ ਹੈ। ਕੰਮ ਬੜੇ ਨੇ, ਕਿਉਂਕਿ ਇਬਾਦਤ ਦੀ ਪਾਰਟੀ ਆ ਗਈ, ਬਾਅਦ ਥੋੜੇ ਦਿਨਾਂ ਤੱਕ ਇਬਾਦਤ ਦੀ ਪਾਰਟੀ ਦੀ ਡੇਟ ਆ ਗਈ। ਸਾਰੇ ਰਿਸ਼ਤੇਦਾਰ, ਵੀਰ, ਭੈਣ ਭਰਾ, ਦੋਸਤ ਸਭ ਇਕੱਠੇ ਹੋਣਗੇ, ਇੰਜੋਏ ਕਰਾਂਗੇ। ਤੇ ਬਾ ਭੰਗੜੇ ਪੈਣਗੇ, ਡੀਜੇ ਡੂਜੇ ਚੱਲੇਗਾ, ਕਿਉਂਕਿ ਲਾਸਟ ਟਾਈਮ ਜਦੋਂ ਲੋਹੜੀ ਸੈਲੀਬ੍ਰੇਟ ਕੀਤੀ ਸੀ, ਤੁਹਾਨੂੰ ਪਤਾ ਉਸ ਉਸ ਟਾਈਮ ਉਹਨਾਂ ਦਿਨਾਂ ਦੇ ਵਿੱਚ ਉਸ ਤੋਂ ਮਹੀਨਾ ਕੁ ਪਹਿਲਾਂ ਮੇਰੇ ਮਾਮਾ ਜੀ ਐਕਸਪਾਇਰ ਹੋ ਗਏ ਸੀ। ਬਟ ਇਸ ਕਰਕੇ ਅਸੀਂ ਕੋਈ ਡੀਜੇ ਵਗੈਰਾ, ਕੋਈ ਢੋਲ ਜਾਂ ਇਦਾਂ ਦਾ ਸਮਾਨ ਨਹੀਂ ਅਹ, ਚੰਗ- ਲਿਆਉਣਾ ਠੀਕ ਸਮਝਿਆ। ਤੇ ਹੁਣ ਆਪਾਂ ਇਹਦੇ ਇਬਾਦਤ ਦੇ ਜਿਹੜੇ ਹੋਰ ਬਾਕੀ ਦੇ ਚਾਅ ਰਹਿੰਦੇ ਨੇ, ਉਹ ਪੂਰੇ ਕਰਾਂਗੇ, ਇੰਜੋਏ ਕਰਾਂਗੇ ਔਰ ਬਾਕੀ ਹੁਣ ਥੋੜਾ ਰੈਸਟ ਕਰ ਲਈਏ ਪਹਿਲਾਂ। ਕਿਹਨੇ ਕਿਰਨ ਸਟ੍ਰੋਲਰ ਠੀਕ ਲੱਗਿਆ ਤੁਹਾਨੂੰ?
ਹੂੰ। ਮੈਨੂੰ ਵਧੀਆ ਲੱਗਾ ਬਿਲਕੁਲ।
ਕਿਰਨ ਨੂੰ ਇਹ ਜ਼ਿਆਦਾ ਪਸੰਦ ਆਇਆ ਸੀ ਕਿਉਂਕਿ ਲਾਈਟ weight ਸੀ, ਇਹਦਾ ਮੂਵਮੈਂਟ ਵੀ ਅੱਛੀ ਸੀ, ਸੌਫਟ ਸੀ। ਇਹਦੀ ਮੂਵਮੈਂਟ ਬਹੁਤ ਅੱਛੀ ਹੈ, ਸੌਫਟ ਸੀ।
ਹਾਂ।
ਦੂਸਰਾ ਸੀ ਇੱਕ ਬੇਬੀ ਹੱਗ ਦਾ, ਉਹ ਥੋੜਾ ਸਸਤਾ ਸੀ ਲੇਕਿਨ ਸੋਹਣਾ ਬੜਾ ਸੀ, ਕਲਰਫੁਲ ਸੀ, ਬਹੁਤ ਪਿਆਰਾ ਸੀ, ਕਲਰਫੁਲ ਬਹੁਤ ਅੱਛੇ।
ਨਹੀਂ, ਪਰ ਇਹ ਵੀ ਇੱਕ ਡੀਸੈਂਟ ਜਿਹਾ ਕਲਰ ਆ।
ਨਹੀਂ ਨਹੀਂ, ਡੀਸੈਂਟ ਨਹੀਂ, ਮੈਂ ਅਲੱਗ ਗੱਲ ਕਰ ਰਿਹਾ।
ਹਾਂ। ਹੂੰ।
ਸੋਹਣਾ ਸੀ, ਲੁੱਕ ਅੱਛੀ ਸੀ, ਕਲਰਫੁਲ ਸੀ, ਥੋੜਾ ਜਿਹਾ ਸਸਤਾ ਵੀ ਸੀ, ਬਟ ਉਹਦੇ ਚੱਕਰ ਇਹ ਪੈ ਰਿਹਾ ਸੀ, ਉਹ ਨਾ ਡਬਲ ਟਾਇਰ ਸੀ, ਜਿਵੇਂ ਇਹਦੇ ਸਿੰਗਲ ਲੱਗੇ ਹੋਏ ਨੇ ਨਾ, ਉਹਦੇ ਡਬਲ ਸੀ, ਪਰ ਉਹ ਸੌਫਟ ਚੱਲਦਾ ਨਹੀਂ ਸੀ, ਮੋੜ ਮੋੜ ਕੱਟਣੀ ਬੜੀ ਔਖੀ ਹੋ ਰਹੀ ਸੀ। ਇਹ ਬਹੁਤ ਸੌਫਟ ਹੈ, ਮਤਲਬ ਲੈ ਕੇ ਜਾ ਰਿਹਾ ਨਾ ਮੈਂ, ਮੋੜ ਮੋੜ ਕੱਟੀ ਜਾਂਦੀ ਇਹਦੇ ਚ।
ਹਾਂਜੀ ਹਾਂਜੀ ਇੰਨਾ ਜ਼ੋਰ ਕਿੱਥੇ ਲਾਣਾ? ਇੰਨਾ ਜ਼ੋਰ ਇਹ ਤੂੰ ਖਿਸਕਾਉਣਾ ਥੱਲੇ ਨੂੰ। ਤੈਨੂੰ ਬੈਲਟ ਲਾ ਕੇ ਰੱਖਣੀ ਪੈ ਕਰਨੀ ਆ। ਬੈਲਟ ਜ਼ਰੂਰੀ ਆ, ਬਿਨਾਂ ਬੈਲਟ ਤੋਂ ਨਹੀਂ ਬਾਹਰ ਜਾਣਾ ਆਪਾਂ, ਠੀਕ ਆ? ਸਮਝ ਲੱਗ ਗਈ ਗੱਲ? ਕਹੋ ਹਾਂਜੀ, ਕਹੋ ਹਾਂਜੀ ਮੰਮਾ, ਆਹੋ ਆਹੋ।
ਹੈਂ? ਆਹੋ।
ਪਹੁੰਚ ਗਈ ਕੱਲ ਘਰੇ ਵਾਪਸ ਅਸੀਂ ਟਾਈਮ ਸਿਰ ਹੀ, ਤੇ ਪਰ ਅਸੀਂ ਥੱਕ ਬਹੁਤ ਜ਼ਿਆਦਾ ਗਏ ਸੀ ਕਿਉਂਕਿ ਸ਼ਾਪਿੰਗ ਕਰਨ ਚਲੇ ਗਏ ਸੀ। ਪਹਿਲਾਂ ਅਸੀਂ ਰਸਤੇ 'ਚ ਖਲੋ ਗਏ ਉੱਥੇ, ਫਿਰ ਅਸੀਂ ਫਸਟ ਕਰਾਈ 'ਤੇ ਚਲੇ ਗਏ ਇਬਾਦਤ ਦੀ ਸ਼ਾਪਿੰਗ ਕਰਨ ਵਾਸਤੇ ਥੋੜ੍ਹੀ ਬਹੁਤੀ, ਤੇ ਫਿਰ ਥੱਕ ਗਏ ਤੇ ਸੌਂ ਗਏ ਟਾਈਮ ਸਿਰ ਹੀ ਕੱਲ੍ਹ। ਚਲੋ ਇੰਨਾ ਸ਼ੁਕਰ ਕੱਲ੍ਹ ਇਬਾਦਤ ਵੀ ਟਾਈਮ ਸਿਰ ਸੌਂ ਗਈ।
ਹਮ, ਸਹੀ ਗੱਲ ਹੈ।
ਮਤਲਬ ਇਬਾਦਤ ਨੇ ਵੀ ਪੂਰਾ ਸਾਥ ਦਿੱਤਾ ਕਿਉਂਕਿ ਅਸੀਂ ਵੀ ਥੱਕੇ ਸੀ, ਉਹ ਵੀ ਟਾਈਮ ਸਿਰ ਸੌਂ ਗਈ। ਤੇ ਹੁਣ ਅਸੀਂ ਉੱਠ ਅੱਠ ਕੇ ਫਿਰ ਅਗਲੇ ਦਿਨ ਹੁਣ ਹੁਣ ਵੀ ਇਬਾਦਤ ਸੁੱਤੀ ਹੋਈ ਆ, ਤੇ ਅਸੀਂ ਹੁਣ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਨੀ ਸੀ, ਪ੍ਰਮੋਸ਼ਨ ਵੀਡੀਓ, ਤੇ ਉਹਦੀ ਤਿਆਰੀ ਕਰਨ ਲੱਗੇ ਆ ਹੁਣ। ਮੈਂ ਕਿਹਾ ਥੋੜ੍ਹਾ ਜਿਹਾ ਫਰੂਟ ਖਾ ਲਈਏ, ਭੁੱਖ ਲੱਗੀ ਆ।
ਇਬਾਦਤ ਦੀ ਜਿਹੜੀ ਫੰਕਸ਼ਨ ਦੀਆਂ ਤਿਆਰੀਆਂ ਨੇ, ਉਹ ਵੀ ਬਾਬਾ ਜੀ ਨੂੰ ਵੀ ਫੋਨ ਕਰਨਾ, ਸੁਖਮਨੀ ਸਾਹਿਬ ਦੇ ਪਾਠ ਵਾਸਤੇ ਵੀ ਆਪਾਂ ਬਾਬਾ ਜੀ ਨੂੰ ਫੋਨ ਕਰਨਾ।
ਹੂੰ ਬਸ ਹੁਣ ਇਬਾਦਤ ਦੇ ਜਿਹੜੇ ਫੰਕਸ਼ਨ ਉਹਦੀ ਤਿਆਰੀ ਕਰ ਰਹੇ ਆ, ਤੇ ਉਸ ਤੋਂ ਪਹਿਲਾਂ ਜਿਹੜੀ ਜਿਹੜਾ ਤੇ ਫੰਕਸ਼ਨ ਆ ਉਹ ਤੇ ਆਪਾਂ ਇੱਥੇ ਮਤਲਬ ਰੈਸਟੋਰੈਂਟ ਹੋਟਲ ਆ ਉਹ ਬੁੱਕ ਕੀਤਾ ਹੋਇਆ ਉੱਥੇ, ਪਰ ਅਸੀਂ ਘਰ ਦੇ ਵਿੱਚ ਵੀ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਵਾ, ਤੇ ਉਹ ਸੋ- ਸੋਚ ਰਹੇ ਆ ਕਿ ਹੁਣ ਅਸੀਂ ਮਤਲਬ ਦੋ ਤਿੰਨ ਦਿਨ ਪਹਿਲਾਂ ਕਰਾ ਲਈਏ ਕਿ ਕਿਵੇਂ ਕਰੀਏ। ਉਹ ਹੁਣ ਅਸੀਂ ਬਾਬਾ ਜੀ ਨੂੰ ਮਿਲ ਕੇ ਜਿਵੇਂ ਸਾਨੂੰ ਡੇਟ ਮਿਲ ਰਹੀ ਆ ਹਨਾ, ਤਾਂ ਫਿਰ ਉਸ ਹਿਸਾਬ ਨਾਲ ਆਪਾਂ ਆਪਣੀ ਡੇਟ ਰੱਖਦੇ ਹਾਂ, ਜਾਂ ਤਾਂ ਦੋ ਤਿੰਨ ਦਿਨ ਪਹਿਲਾਂ ਤੇ ਜਾਂ ਤਾਂ ਲੱਗ ਬਿਲਕੁਲ ਨਾਲ ਨਾਲ ਹੀ, ਜਿਵੇਂ ਅਗਲੇ ਦਿਨ ਪਾਰਟੀ ਹੋਊਗੀ, ਇੱਕ ਦਿਨ ਪਹਿਲਾਂ ਪਾਠ ਹੋਊਗਾ ਘਰੇ।
ਹੂੰ
ਤੇ ਉਹ ਪਾਠ ਅਸੀਂ ਮਤਲਬ ਆਪਣੇ ਘਰ ਦੇ ਵਿੱਚ ਮਤਲਬ ਆਪਣੇ ਜੀਆਂ ਜੀਆਂ ਦਾ ਹੀ ਹੋਊਗਾ, ਕਿਉਂਕਿ ਅਸੀਂ ਆਪਣੇ ਬੇਸਿਕਲੀ ਗੁਰੂ ਮਹਾਰਾਜ ਦੇ ਚਰਨ ਪਵਾਉਣੇ ਆ ਆਪਣੇ ਘਰ ਦੇ ਵਿੱਚ, ਤਾਂ ਨਾਲੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਇਬਾਦਤ ਦੇ ਨਾਮ ਦਾ, ਤੇ ਅਸੀਂ ਆਪਣੇ ਘਰ ਦਾ ਪਰਿਵਾਰਕ ਮੈਂਬਰ ਹੀ ਹੋਵਾਂਗੇ ਅਸੀਂ ਹਨਾ।
ਹੂੰ ਹੂੰ
ਤੇ ਬਾਕੀ ਪਾਰਟੀ ਤੇ ਅਗਲੇ ਦਿਨ ਸਾਰੇ ਪਹੁੰਚਣਗੇ, ਸਾਰੇ ਗੈਸਟ ਇੱਧਰ ਵਾਲੇ ਉੱਧਰ ਵਾਲੇ, ਹੁੰਮ ਹੁਮਾ ਕੇ ਵਧੀਆ ਇੰਜੋਏ ਕਰਾਂਗੇ।
ਹੂੰ
ਬਸ ਹੁਣ ਥੋੜ੍ਹਾ ਜਿਹਾ ਉਹੀ ਆ, ਘਰ ਦਾ ਥੋੜ੍ਹਾ ਜਿਹਾ ਖਲਾਰਾ ਖਲੂਰਾ ਜਿਹਾ ਵੀ, ਉਹ ਵੀ ਥੋੜ੍ਹਾ ਜਿਹਾ ਸੈਟਅਪ ਕਰ ਲਵਾਂ, ਕਿਉਂਕਿ ਉਹ ਮਤਲਬ ਪੋਜੀਸ਼ਨ ਦੇ ਵਿੱਚ ਨਹੀਂ ਅਜੇ ਥੋੜ੍ਹਾ ਜਿਹਾ ਸਿਸਟਮ ਹੈਗਾ, ਕਿਉਂਕਿ ਥੋੜ੍ਹਾ ਜਿਹਾ ਜਿਵੇਂ ਮੰਨ ਲਓ ਥੋੜ੍ਹਾ ਜਿਹਾ ਸੀਨ ਸੈੱਟ ਹੁੰਦਾ ਵਾ ਆਪਾਂ ਨੂੰ, ਮਤਲਬ ਜਿਵੇਂ ਅਸੀਂ ਪਿੰਡ ਚਲ ਜਾਂਦੇ ਹਾਂ ਜਾਂ ਮੇਰੇ ਪਿੰਡ ਚਲ ਗਏ ਸੀ, ਇੱਦਾਂ ਇੱਦਾਂ ਕਰਕੇ ਮਤਲਬ ਉਹ ਹਿੱਲ ਜੇ ਜਾਂਦਾ ਸਾਰਾ ਸਿਸਟਮ।
ਇਹ ਲੜਕੀ ਹੈ ਖਤਰਨਾਕ।
ਨਹੀਂ, ਉਹ ਪਤਾ ਕੀ ਹੈ, ਵੈਕਸੀਨੇਸ਼ਨ ਕਰਕੇ ਆਪਾਂ ਚਲੇ ਗਏ ਸੀ ਪਿੰਡ ਇਬਾਦਤ ਦੇ ਹਨਾ ਦੋ ਤਿੰਨ ਦਿਨ, ਫਿਰ ਉਹ ਸੀਨ ਇਹ ਤਾਂ ਇਹ ਹੋ ਜਾਂਦਾ ਕਿਉਂਕਿ ਪਹਿਲਾਂ ਇੱਧਰੋਂ ਸਮਾਨ ਇਕੱਠਾ ਕਰਕੇ ਲੈ ਕੇ ਜਾਓ। ਪਹਿਲਾਂ ਹੁੰਦੇ ਸੀ ਅਸੀਂ ਦੋ ਜਣੇ, ਆਪਣੇ ਦੋ ਕੱਪੜੇ ਚੱਕੇ ਤੇ ਚਲੋ ਪਿੰਡ ਚੱਲ ਗਏ ਹਨਾ। ਹੁਣ ਇਬਾਦਤ ਦਾ ਇਬਾਦਤ ਦਾ ਸਾਰਾ ਸਮਾਨ ਲੈ ਕੇ ਜਾਣਾ ਪੈਂਦਾ, ਉਹਦਾ ਨਹਾਉਣ ਦਾ ਸਮਾਨ ਲੈ ਕੇ ਜਾਣਾ ਪੈਂਦਾ ਹੁੰਦੇ ਉਹਦੇ ਉਹਦਾ ਹਰ ਇੱਕ ਚੀਜ਼ ਚੱਕਣੀ ਪੈਂਦੀ ਹੈ, ਬੋਟਲ ਬੋਟਲ ਨੂੰ ਸਟੇਰਲਾਈਜ਼ਰ ਕਰਨ ਵਾਲਾ।
ਹੂੰ ਮੈਂ ਇੱਕ ਨੋਟ ਕੀਤੀ, ਆਪਣੀ ਗੱਡੀ ਫੁੱਲ ਭਰ ਜਾਂਦੀ ਹੈ ਭਾਵੇਂ ਇੱਕ ਦੋ ਕੁ ਦਿਨਾਂ ਲਈ ਜਾਂਦੇ ਆ।
ਬਿਲਕੁਲ, ਉਹੀ ਤੇ ਗੱਲ ਹੈ ਨਾ।
ਹਾਂ,
ਕੱਪੜੇ ਨਹੀਂ ਇੰਨੇ ਹੁੰਦੇ, ਜਿਹੜਾ ਇਬਾਦਤ ਦੇ ਕੱਪੜੇ ਤਾਂ ਚਲੋ ਦੋ ਤਿੰਨ ਸੂਟ ਹੀ ਹੋਣਗੇ ਕਿਉਂਕਿ ਹੁਣ ਗਰਮੀ ਆ, ਪਰ ਜਿਹੜਾ ਦੂਜਾ ਸਮਾਨ ਹੁੰਦਾ ਨਾ, ਸਟੇਰਲਾਈਜ਼ ਹੋ ਗਿਆ ਹਨਾ, ਉਹਦੀ ਬੋਟਲ ਹੋ ਗਈ, ਉਹਦੇ ਨਹਾਉਣ ਵਾਲੇ ਸ਼ੈਂਪੂ,
ਡਾਈਪਰ ਬੈਗਸ ਹੋ ਗਏ।
ਡਾਈਪਰ ਬੈਗ, ਸਹੀ ਇਹ ਚੀਜ਼ਾਂ ਨਾਲ ਹੀ ਬੰਦਾ ਫੁੱਲ ਹੋ ਜਾਂਦਾ। ਹਰ ਇੱਕ ਚੀਜ਼ ਨਾਲ ਰੱਖਣੀ ਜ਼ਰੂਰੀ ਹੁੰਦੀ ਆ ਵੀ ਕਿਸੇ ਟਾਈਮ 'ਤੇ ਕਿਸੇ ਚੀਜ਼ ਦੀ ਵੀ ਲੋੜ ਪੈ ਸਕਦੀ ਹੈ ਹਨਾ।
ਬਿਲਕੁਲ।
ਤੇ ਬਾਕੀ ਬਸ ਹੁਣ ਇਹੋ ਹੀ ਹੈ ਕਿ ਹੁਣ ਅਸੀਂ ਖਾ ਕੇ ਆਪਾਂ ਵੀਡੀਓ ਸ਼ੂਟ ਕਰ ਲਈਏ, ਤੇ ਵੀਡੀਓ ਸ਼ੂਟ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਘਰ ਦਾ ਕੰਮ ਵੀ ਕਰਨਾ ਦੋਵਾਂ ਜਣੇ ਰਲ ਕੇ।
ਬਿਲਕੁਲ। ਮੈਂ ਇੱਕ ਨਾਲ ਹੋਰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀਰਾਂ ਨੂੰ ਸਾਡੀ ਵੀਡੀਓਜ਼ ਨਹੀਂ ਅੱਛੀ ਲੱਗਦੀਆਂ, ਪਲੀਜ਼ ਨਾ ਦੇਖਿਆ ਕਰੋ
ਕਿਹੜੀ ਵਾਲੀ ਆ?
ਕੋਈ ਵੀ video, short videos, long videos, ਕਿਉਂਕਿ ਕਮੈਂਟਸ ਕੋਈ ਵਿਰਲਾ ਵਿਰਲਾ ਜਿਹਾ, ਚਲੋ ਜ਼ਿਆਦਾ ਤਾਂ ਨਹੀਂ, ਇੱਕ ਅੱਧਾ ਵਿਰਲਾ ਆ ਜਾਂਦਾ ਹੈ।
ਅੱਛਾ
ਇੱਕ ਕਮੈਂਟ ਮੈਂ ਪੜ੍ਹਿਆ ਸੀ, ਕਹਿੰਦਾ ਪਹਿਲਾਂ ਇਹਨਾਂ ਦੇ ਵਲੋਗ ਵਧੀਆ ਹੁੰਦੇ ਸੀ, ਹੁਣ ਇਹ ਪ੍ਰਮੋਸ਼ਨਾਂ ਕਰਨ ਲੱਗ ਗਏ ਨੇ, ਮੈਂ ਅਨਸਬਸਕ੍ਰਾਈਬ ਕਰ ਰਿਹਾ।
ਅੱਛਾ, ਆਹੋ ਹਾਂ, ਸਹੀ ਗੱਲ ਹੈ।
That's ਨਾਈਸ.
ਜੇ ਤੁਸੀਂ ਇਸ ਚੀਜ਼ ਨੂੰ, ਜੇ ਕੋਈ ਪ੍ਰਮੋਸ਼ਨ ਵੀਡੀਓ ਸਾਡੇ ਤੱਕ ਆਉਂਦੀ ਆ, ਜੇ ਸਾਨੂੰ ਕਰਨ ਵਾਸਤੇ ਕਹਿੰਦੇ, ਤਾਂ ਡੈਫੀਨੇਟਲੀ ਅਸੀਂ ਕਰਾਂਗੇ ਉਸ ਚੀਜ਼ ਨੂੰ ਹਨਾ।
ਹੂੰ
ਜੇ ਸਾਡੇ ਸਬਸਕ੍ਰਾਈਬਰ ਚਾਰ ਲੱਖ ਫੈਮਿਲੀ ਹੋ ਗਈ ਆ ਤੁਹਾਡੇ ਪਿਆਰ ਨਾਲ, ਤੁਸੀਂ ਹਨਾ ਇੰਨਾ ਪਿਆਰ ਦਿੱਤਾ, ਤੁਸੀਂ ਸਾਡੀ ਫੈਮਿਲੀ ਹੋ, ਜੇ ਚਾਰ ਲੱਖ ਤੱਕ ਹੋ ਗਈ ਆ ਤਾਂ ਫਿਰ ਸਾਨੂੰ ਅਪਰੋਚ ਤਾਂ ਆਉਂਦੀ ਆ ਹਨਾ ਵੀ।
ਹੂੰ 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 ਤੇ ਇਹ ਵੀ ਗੱਲ, ਇਹ ਮੈਂ ਇੱਕ ਹੋਰ ਐਡ ਔਨ ਕਰ ਦਿੰਦਾ, ਸਾਨੂੰ ਬਹੁਤ ਅਨਨੈਸੈਸਰੀ ਪ੍ਰਮੋਸ਼ਨਸ ਵਾਸਤੇ ਵੀ ਕਿਹਾ ਜਾਂਦਾ, ਅਸੀਂ ਨਹੀਂ ਕਰਦੇ।
ਹੂੰ
ਕੋਈ ਵਿੰਜੋ ਵਿੰਜੋ ਐਪ ਹੋ ਗਈਆਂ, ਮੈਂ ਪਹਿਲਾਂ ਕਿਹਾ ਜੂਏ ਵਾਲੀਆਂ ਕੋਈ ਐਪਸ ਹੋ ਗਈਆਂ, ਐਸਟ੍ਰੋਲੋਜਰ ਹੋ ਗਏ ਹੈ ਨਾ, ਕੋਈ ਕੁੱਤਿਆਂ ਵਾਲੇ ਹੋ ਗਏ ਵੀ ਕੁੱਤੇ ਸੇਲ ਕਰਦੇ ਹਾਂ ਅਸੀਂ, ਉਹ ਇਹ ਇੱਦਾਂ ਦੀ ਪ੍ਰਮੋਸ਼ਨ ਨਹੀਂ ਕਰਦੇ, ਅਸੀਂ ਸਿਰਫ ਬ੍ਰਾਂਡ ਪ੍ਰਮੋਸ਼ਨਸ ਹੀ ਕਰਦੇ ਹਾਂ।
ਹੂੰ ਐਸਟ੍ਰੋਲੋਜਰ ਹੋ ਗਏ, ਹਾਂ। ਹਾਂ, ਬ੍ਰਾਂਡ ਪ੍ਰਮੋਸ਼ਨ ਹੀ ਕਰਦੇ ਆ।
ਹੂੰ
ਤੇ ਜੇ ਅਸੀਂ ਪ੍ਰਮੋਸ਼ਨ ਕਰ ਰਹੇ ਉਹਦੇ ਵਿੱਚ ਕੁਛ ਗਲਤ ਤਾਂ ਨਹੀਂ ਦਿਖਾ ਰਹੇ, ਕੁਛ ਗਲਤ ਤਾਂ ਨਹੀਂ ਕਰ ਰਹੇ ਹੈਗੇ।
ਨਾਲ it's just for ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ, ਓਬਵੀਅਸਲੀ ਗੱਲ ਹੈ।
ਹਾਂ, ਹੁਣ ਦੇਖੋ ਜਿੱਦਾਂ ਜੇ ਮੰਨ ਲਓ ਕੋਈ ਵੱਡਾ ਸਟਾਰ ਆ, ਕੋਈ ਚੀਜ਼ ਆਉਂਦੀ ਆ ਸਾਨੂੰ, ਅਸੀਂ ਟੀ ਵੀ ਦੇਖਦੇ ਹਾਂ, ਉਹ ਐਡ ਕਰਦੇ, ਸਾਨੂੰ ਉੱਥੋਂ ਪਤਾ ਲੱਗਦਾ ਨਾ ਵੀ ਉਹਨੇ ਇਸ ਚੀਜ਼ ਦੀ ਐਡ ਕੀਤੀ ਸੀ ਤੇ ਉਹ ਉਸ ਨਾਮ ਦੀ ਕੋਈ ਚੀਜ਼ ਆਈ ਆ।
ਹੂੰ ਹੂੰ
ਸਾਨੂੰ ਨਹੀਂ ਪਤਾ ਲੱਗਦਾ ਇਸ ਦੁਨੀਆ 'ਤੇ ਹੈ ਨਾ ਕਈ ਚੀਜ਼ਾਂ ਦਾ। ਸੇਮ ਇੱਦਾਂ ਹੀ ਆ, ਜੇ ਕੋਈ ਬ੍ਰੈਂਡ ਪ੍ਰਮੋਸ਼ਨ ਵੀਡੀਓ ਸਾਡੇ ਤੱਕ ਕਰਵਾਉਣਾ ਚਾਹੁੰਦਾ ਤਾਂ ਦੁਨੀਆ ਤੱਕ ਉਹ ਉਹ ਆਪਣੇ ਪਹੁੰਚਾਉਣਾ ਚਾਹੁੰਦੇ ਨੇ ਕਿ ਅਸੀਂ ਕੋਈ ਇੱਕ ਨਵੀਂ ਚੀਜ਼ ਕੱਢੀ ਆ ਅਤੇ ਉਹ ਦੁਨੀਆ ਤੱਕ ਪਹੁੰਚੇ ਹੈ ਨਾ।
ਹੂੰ
ਸੋ ਇਹ ਪ੍ਰਮੋਸ਼ਨ ਵੀਡੀਓ ਇਸ ਕਰਕੇ ਕਰਦੇ ਆ, ਚਲੋ ਸਾਨੂੰ ਕਹਿੰਦੇ ਨੇ ਤੇ ਅਸੀਂ ਕਰਦੇ ਹਾਂ, ਕੋਈ ਇਹ ਥੋੜ੍ਹੀ ਆ।
ਨਾਲ ਓਬਵੀਅਸਲੀ ਗੱਲ ਹੈ ਯਾਰ, ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਸਾਨੂੰ ਸਾਡੇ ਚੈਨਲ ਨੂੰ ਸਪੋਰਟ ਹੁੰਦੀ ਹੈ, ਫਾਈਨੈਂਸ਼ੀਅਲੀ ਸਾਨੂੰ ਸਪੋਰਟ ਹੁੰਦੀ ਹੈ ਉਸ ਚੀਜ਼ ਨਾਲ, ਅਤੇ ਜੇ ਸਾਨੂੰ ਫਾਈਨੈਂਸ਼ੀਅਲੀ ਸਪੋਰਟ ਹੋ ਰਹੀ ਹੈ, ਅਸੀਂ ਕਿਉਂ ਨਹੀਂ ਕਰਾਂਗੇ?
ਹੂੰ, ਬਿਲਕੁਲ ਹੁੰਦੀ ਆ। ਹੂੰ, ਕਿਉਂ ਨਹੀਂ ਕਰਾਂਗੇ।
ਕਿਉਂਕਿ ਕੰਟੈਂਟ ਕ੍ਰੀਏਟਰ ਆ, ਕੰਟੈਂਟ ਕ੍ਰੀਏਟਰਸ ਨੂੰ ਜੇ ਮੈਂ ਗੱਲ ਕਰਾਂ ਨਾ, YouTube ਤੋਂ ਵੀ ਬਹੁਤ ਜ਼ਿਆਦਾ ਪੇਮੈਂਟਸ ਆਉਂਦੀਆਂ ਨੇ, ਇਹ ਗਲਤ ਹੈ।
ਹੂੰ ਹੂੰ
YouTube ਤੋਂ ਇੰਨੀ ਪੇਮੈਂਟਸ ਨਹੀਂ ਆਉਂਦੀਆਂ। ਆਪਾਂ ਕੰਟੈਂਟ ਵੀ ਕ੍ਰੀਏਟ ਕਰਨਾ ਹੁੰਦਾ, ਸਪੋਰਟ ਕਰਨ ਵਾਸਤੇ, ਟਰੈਵਲ ਕਰਨ ਵਾਸਤੇ, ਇਹ ਸਾਰਾ ਕੁਝ ਇਹ ਕਨੈਕਟਿਡ ਹੁੰਦਾ ਇਹ 'ਚ ਇੱਕ ਇੱਕ ਦੂਜੇ ਨਾਲ, ਹੈ ਨਾ।
ਹੂੰ ਕਨੈਕਟਡ ਹੁੰਦਾ। ਹੂੰ, ਸਹੀ ਗੱਲ ਆ।
ਔਰ ਨਾਲ ਮੈਂ ਜਿਵੇਂ ਪਹਿਲਾਂ ਵੀ ਕਰ ਚੁੱਕਾ ਸੀ, ਅਨਨੈਸੈਸਰੀ ਪ੍ਰਮੋਸ਼ਨਸ ਨਹੀਂ ਕਰਦੇ।
ਹਾਂ ਬਸ।
ਅਸੀਂ ਸਿਰਫ ਬ੍ਰਾਂਡ ਪ੍ਰਮੋਸ਼ਨਸ ਕਰਦੇ ਹਾਂ, ਉਹ ਵੀ ਜੈਨੂਅਨ।
ਬਾਕੀ ਤੁਸੀਂ ਸਾਰੇ ਸਮਝਦਾਰ ਹੋ, ਪਰ ਵਿੱਚੋਂ ਕਈ ਲੋਕ ਨਹੀਂ ਸਮਝਦੇ ਇਸ ਚੀਜ਼ ਨੂੰ ਤੇ ਕਮੈਂਟ ਕਰ ਦਿੰਦੇ ਨੇ ਹਨਾ, ਜੋ ਵੀ ਆ, ਬਟ ਕੋਈ ਗੱਲ ਨਹੀਂ, it's okay, ਕਿਉਂਕਿ ਉਹਨਾਂ ਦੀ ਆਪਣੀ ਸਮਝਦਾਰੀ ਆ ਹਨਾ ਉਹਨਾਂ ਨੂੰ।
ਉਹ ਜਾਣਾ ਚਾਹੁੰਦੇ ਨੇ, ਹਾਂ, ਉਹ ਛੱਡ ਕੇ ਜਾਣਾ ਚਾਹੁੰਦੇ ਚੈਨਲ ਨੂੰ, ਬਿਲਕੁਲ ਬੇਸ਼ੱਕ ਜਾ ਸਕਦੇ ਨੇ, ਕੋਈ ਪ੍ਰੋਬਲਮ ਨਹੀਂ।
ਹਾਂ, ਕੋਈ ਗੱਲ ਤੇ ਦੇਖਣਾ ਵੀ ਤੁਸੀਂ ਵੈਸੇ ਉਹਨਾਂ ਨੇ ਦੇਖਣਾ ਵੀ ਹੁੰਦਾ ਵਾ ਤੇ ਕਮੈਂਟ ਵੀ ਕਰਨਾ ਹੁੰਦਾ ਵਾ।
ਹੂੰ
ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ, ਉਹ ਤੁਹਾਡੀ ਸੋਚ ਆ।
ਹੂੰ
ਹੁਣ ਤੁਸੀਂ ਜਿਹੜੇ ਸਾਢੇ ਚਾਰ ਲੱਖ ਆ, ਉਹਦੇ ਵਿੱਚ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕੀਤਾ ਵਾ, ਜੇ ਉਹ ਵੀਡੀਓ ਦੇਖਦੇ ਨੇ, ਕਮੈਂਟ ਵੀ ਕਰਦੇ ਨੇ ਹਨਾ, ਉਹ ਅੰਡਰਸਟੈਂਡ ਕਰਦੇ ਨੇ ਇਸ ਚੀਜ਼ ਨੂੰ ਕਿ ਵੀ ਇਹ ਪ੍ਰਮੋਸ਼ਨ ਵੀਡੀਓ ਆ ਯਾਰ, ਕਰਦੇ ਨੇ ਉਹਨਾਂ ਦੇ ਚੈਨਲ ਨੂੰ ਜੇ ਪ੍ਰਮੋਸ਼ਨ ਵੀਡੀਓ ਹੁੰਦੀ ਆ ਤਾਂ ਕਰਦੇ ਨੇ।
ਹੂੰ ਨਾਲ ਉੱਤੇ ਟੈਗ ਲਾਇਆ ਹੁੰਦਾ ਮੈਂ ਸਪੈਸ਼ਲੀ we it's a promotional video, ਇਹ with this video contain promotional content, ਇੱਦਾਂ ਹੁੰਦਾ ਕੁਝ ਟੈਗ ਲੱਗਾ ਹੁੰਦਾ।
ਹਾਂ, promotional video. ਚਲੋ ਕੋਈ ਨਾ, it's okay.
<laughs>
ਤੇ ਚਲੋ ਠੀਕ ਆ, ਫਿਰ ਕੱਲ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ ਨਾਲ। ਅੱਜ ਵਾਲਾ ਵਲੋਗ ਅਸੀਂ ਇੱਥੇ ਖਤਮ ਕਰਦੇ ਹਾਂ ਤੇ bye bye.
Bye bye.